ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Veera kaur 786 channel ਤੁਹਾਡਾ ਸਵਾਗਤ ਆ। ਅੱਜ ਆਪਾਂ ਬਣਾਵਾਂਗੇ ਆਲੂ ਮਸਾਲਾ ਪੂਰੀ। ਬੜੇ ਹੀ ਸੌਖੇ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਚਲੋ ਫਿਰ ਆਪਾਂ ਪੂਰੀਆਂ ਬਣਾਉਣਾ ਸ਼ੁਰੂ ਕਰਦੇ ਹਾਂ। ਪੂਰੀਆਂ ਬਣਾਉਣ ਵਾਸਤੇ ਤਿੰਨ ਆਪਾਂ ਉਬਲੇ ਹੋਏ ਆਲੂ ਲਏ ਸੀਗੇ ਤੇ ਇਹਨਾਂ ਨੂੰ ਪਹਿਲਾਂ ਛਿੱਲ ਲਿਆ ਗਾ ਤੇ ਹੁਣ ਆਲੂਆਂ ਨੂੰ ਆਪਾਂ ਕੱਦੂਕਸ਼ ਕਰਾਂਗੇ। ਤੇ ਪਲੀਜ਼ ਤੁਸੀਂ ਵੀਡੀਓ ਨੂੰ ਪੂਰਾ ਦੇਖਿਆ ਕਰੋ। ਆਲੂਆਂ ਨੂੰ ਆਪਾਂ ਕੱਦੂਕਸ਼ ਕਰ ਲਿਆ ਤੇ ਹੁਣ ਆਪਾਂ ਪਾ ਦਾਂਗੇ ਕਣਕ ਦਾ ਆਟਾ। ਆਟੇ ਨੂੰ ਛਾਣਿਆ ਹੋਇਆ, ਜਿੰਨੀਆਂ ਆਪਾਂ ਪੂਰੀਆਂ ਬਣਾਉਣੀਆਂ ਉਸੇ ਹਿਸਾਬ ਨਾਲ ਆਪਾਂ ਆਟਾ ਲੈ ਲੈਣਾ ਗਾ। ਤੇ ਆਪਾਂ ਇੱਕ ਵਾਰੀ ਅੱਧਾ ਕੁ ਡੱਬਾ ਪਾਤਾ ਆਟੇ ਦਾ। ਅੱਧਾ ਚਮਚ ਪਾ ਦਾਂਗੇ ਆਪਾਂ ਅਜਮੈਨ ਦਾ ਤੇ ਅਜਮੈਨ ਨੂੰ ਆਪਾਂ ਹੱਥ ਦੇ ਨਾਲ ਚੰਗੀ ਤਰ੍ਹਾਂ ਮਸਲ ਕੇ ਤੇ ਆਪਾਂ ਹੁਣ ਆਟੇ 'ਚ ਪਾ ਦਾਂਗੇ। ਇੱਕ ਚਮਚ ਪਾ ਦਾਂਗੇ ਆਪਾਂ ਸਾਬਤ ਜੀਰਾ, ਇੱਕ ਚਮਚ ਪਾ ਦਾਂਗੇ ਆਪਾਂ ਹਲਦੀ ਦਾ। ਇਹ ਹਲਦੀ ਦਾ ਚਮਚਾ ਛੋਟਾ ਹੈਗਾ, ਜੇ ਤੁਸੀਂ ਹਲਦੀ ਪਾਉਣੀ ਤਾਂ ਤੁਸੀਂ ਵੱਡਾ ਚਮਚਾ ਜਿਹੜਾ ਹੁੰਦਾ ਹੈਗਾ ਉਹ ਤੁਸੀਂ ਅੱਧਾ ਪਾ ਸਕਦੇ ਆ। ਨਮਕ ਪਾਵਾਂਗੇ ਸਵਾਦ ਅਨੁਸਾਰ। ਅੱਧਾ ਚਮਚ ਪਾ ਦਾਂਗੇ ਆਪਾਂ ਧਨੀਆ ਪਾਊਡਰ, ਚਮਚਾ ਪਾ ਦਾਂਗੇ ਆਪਾਂ ਗਰਮ ਮਸਾਲਾ, ਅੱਧਾ ਚਮਚ ਪਾ ਦਾਂਗੇ ਆਪਾਂ ਕੁੱਟੀ ਹੋਈ ਲਾਲ ਮਿਰਚ, ਇੱਕ ਚਮਚ ਪਾ ਦਾਂਗੇ ਆਪਾਂ ਰਿਫਾਈਨਡ ਤੇਲ, ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਕਸੂਰੀ ਮੇਥੀ। ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਕਰ ਦਾਂਗੇ ਚੰਗੀ ਤਰ੍ਹਾਂ ਮਿਕਸ। ਆਟੇ ਦੇ ਵਿੱਚ ਆਪਾਂ ਸਾਰੇ ਮਸਾਲੇ ਚੰਗੀ ਤਰ੍ਹਾਂ ਹੁਣ ਮਿਕਸ ਕਰਤੇ ਤੇ ਹੁਣ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਟੇ ਨੂੰ ਗੁੰਨ ਲਾਂਗੇ। ਆਟੇ ਨੂੰ ਆਪਾਂ ਸਖਤ ਗੁੰਨਾਂਗੇ, ਸਖਤ ਆਟੇ ਦੀਆਂ ਪੂੜੀਆਂ ਬਹੁਤ ਵਧੀਆ ਬਣਦੀਆਂ ਗਾ। ਥੋੜ੍ਹਾ ਜਿਹਾ ਆਪਾਂ ਪਾਣੀ ਹੋਰ ਪਾਵਾਂਗੇ। ਹਾਂਜੀ, ਆਟਾ ਆਪਾਂ ਗੁੰਨ ਲਿਆ ਗਾ। ਹੁਣ ਆਟੇ ਨੂੰ ਆਪਾਂ 10 ਮਿੰਟ ਵਾਸਤੇ ਰੈਸਟ ਦਵਾਵਾਂਗੇ। 10 ਕੁ ਮਿੰਟ ਹੋ ਗਏ ਆਪਣੇ ਆਟੇ ਰੱਖੇ ਨੂੰ ਤੇ ਆਟਾ ਬਿਲਕੁਲ ਸੈੱਟ ਹੋ ਗਿਆ। ਤੇ ਹੁਣ ਆਪਾਂ ਥੋੜ੍ਹਾ ਜਿਹਾ ਉੱਪਰ ਲਾ ਦਾਂਗੇ ਰਿਫਾਈਨਡ ਤੇਲ ਤੇ ਇੱਕ ਵਾਰੀ ਆਪਾਂ ਚੰਗੀ ਤਰ੍ਹਾਂ ਹੁਣ ਆਟੇ ਨੂੰ ਮਸਲ ਦਾਂਗੇ। ਆਟੇ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਮਸਲਦਾ, ਹੱਥ ਦੇ ਨਾਲ ਆਪਾਂ ਥੋੜ੍ਹਾ ਜਿਹਾ ਤੇਲ ਲਾ ਲਾਂਗੇ। ਤੇ ਹੁਣ ਆਪਾਂ ਛੋਟੇ ਛੋਟੇ ਪੇੜੇ ਬਣਾਵਾਂਗੇ। ਜਿੱਡੀ ਕੁ ਆਪਾਂ ਪੂੜੀ ਬਣਾਉਣੀ ਆ ਉਸੇ ਹਿਸਾਬ ਨਾਲ ਆਪਾਂ ਪੇੜੇ ਬਣਾ ਲੈਣੇ ਆ। ਹਾਂਜੀ, ਪੇੜੇ ਆਪਾਂ ਬਣਾ ਲਏ ਹੈਗੇ ਤੇ ਹੁਣ ਆਪਾਂ ਪੂੜੀਆਂ ਵੇਲਾਂਗੇ। ਵੇਲਣ ਵਾਸਤੇ ਚਕਲਾ ਆਪਾਂ ਲੈ ਲਿਆ ਗਾ ਤੇ ਚਕਲੇ ਦੇ ਉੱਪਰ ਆਪਾਂ ਥੋੜ੍ਹਾ ਜਿਹਾ ਲਾ ਦਾਂਗੇ ਹੁਣ ਰਿਫਾਈਨਡ ਤੇਲ। ਹੁਣ ਆਪਾਂ ਰੱਖ ਦਾਂਗੇ ਪੇੜਾ, ਆਪਾਂ ਵੇਲਾਂਗੇ ਪੂੜੀ। ਪੂੜੀਆਂ ਮੈਂ ਬਾਹਲੀਆਂ ਵੱਡੀਆਂ ਨਹੀਂ ਬਣਾਉਂਦੀ, ਹਿਸਾਬ ਜਿਹੇ ਦੀਆਂ ਬਣਾਉਂਗੀ। ਹਾਂਜੀ, ਆਪਾਂ ਪੂੜੀ ਨੂੰ ਹੁਣ ਵੇਲ ਲਿਆ ਤੇ ਰੱਖ ਦਾਂਗੇ ਆਪਾਂ ਪਲੇਟ ਦੇ ਵਿੱਚ। ਸਾਰੀਆਂ ਆਪਾਂ ਇੱਕ ਵਾਰੀ ਪੂੜੀਆਂ ਵੇਲ ਕੇ ਰੱਖ ਲਾਂਗੇ। ਹਾਂਜੀ, ਸਾਰੀਆਂ ਆਪਾਂ ਪੂਰੀਆਂ ਹੁਣ ਵੇਲ ਲਈਆਂ ਤੇ ਚੱਲਦੇ ਆਪਾਂ ਗੈਸ ਨੂੰ। ਹਾਂਜੀ, ਤੇਲ ਗਰਮ ਹੋ ਗਿਆ। ਪਹਿਲੇ ਆਪਾਂ ਗਰਮ ਕਰਕੇ ਰੱਖ ਲਿਆ ਸੀ ਤੇਲ ਨੂੰ ਤੇ ਤੇਲ ਗਰਮ ਹੋਣਾ ਚਾਹੀਦਾ ਫੁੱਲ ਜਦੋਂ ਵੀ ਆਪਾਂ ਪੂਰੀਆਂ ਬਣਾਉਣੀਆਂ। ਹੁਣ ਆਪਾਂ ਤੇਲ ਦੇ ਵਿੱਚ ਪੂੜੀ ਨੂੰ ਛੱਡ ਦਾਂਗੇ।
ਤੇ ਹਲਕਾ ਹਲਕਾ ਆਪਾਂ ਨੱਪ ਦਾਂਗੇ, ਕਿਉਂਕਿ ਪੂਰੀ ਆਪਣੀ ਬਹੁਤ ਵਧੀਆ ਜਿਹੜੀ ਇਹ ਫੁੱਲ ਕੇ ਤਿਆਰ ਹੋ ਗਈ ਆ। ਤੇ ਹੁਣ ਆਪਾਂ ਪਾਸਾ ਵੀ ਇਹਦਾ ਇੱਕ ਵਾਰੀ ਪਲਟ ਦਾਂਗੇ। ਕਿੰਨੀ ਵਧੀਆ ਜਿਹੜੀ ਇਹ ਪੂੜੀ ਫੁੱਲੀ ਆ। ਜਦੋਂ ਤੇਲ ਚੰਗੀ ਤਰ੍ਹਾਂ ਗਰਮ ਹੁੰਦਾ ਨਾ, ਫੇਰ ਹੀ ਪੂਰੀ ਫੁੱਲਦੀ ਹੈ। ਜੇ ਆਪਾਂ ਹਲਕਾ ਜਿਹਾ ਘੱਟ ਗਰਮ ਹੁੰਦਾ ਹੈਗਾ, ਕਈ ਵਾਰ ਹਲਕੇ ਜਿਹੇ ਗਰਮ 'ਚ ਆਪਾਂ ਪੂੜੀ ਸਿੱਟ ਦਿੰਦੇ ਹਾਂ ਤੇ ਉਹ ਪੂੜੀ ਫੁੱਲਦੀ ਨਹੀਂ ਗੀ। ਜੇ ਫੁੱਲ ਗਰਮ ਹੋਊਗਾ ਤੇਲ ਤੇ ਫੇਰ ਹੀ ਆਪਣੀ ਪੂੜੀ ਵਧੀਆ ਫੁੱਲਦੀ ਹੈ। ਇਸ ਕਰਕੇ ਤੇਲ ਹਮੇਸ਼ਾ ਹੀ ਗਰਮ ਹੋਣਾ ਚਾਹੀਦਾ ਜਦੋਂ ਵੀ ਆਪਾਂ ਪੂੜੀਆਂ ਬਣਾਉਣੀਆਂ ਆ। ਤੇ ਹੁਣ ਆਪਾਂ ਪੂੜੀ ਨੂੰ ਰੱਖ ਦਾਂਗੇ ਇੱਧਰ ਝਾਰਨੀ ਦੇ ਉੱਪਰ। ਚੰਗੀ ਤਰ੍ਹਾਂ ਜਿਹੜਾ ਇਹਦਾ ਤੇਲ ਆ ਵਧੀਆ ਨੁੱਚੜ ਜੂਗਾ। ਤੇ ਹੁਣ ਆਪਾਂ ਦੂਜੀ ਪੂੜੀ ਨੂੰ ਹੁਣ ਤੇਲ ਦੇ ਵਿੱਚ ਰੱਖ ਦਾਂਗੇ। ਇੱਧਰ ਆਪਾਂ ਹੁਣ ਪਹਿਲੀ ਪੂਰੀ ਰੱਖ ਦਿੰਨੇ ਆ। ਕਿੰਨੀ ਵਧੀਆ ਫੁੱਲੀ ਫੁੱਲੀ ਪੂੜੀ ਬਣੀ ਹੈਗੀ ਆ। ਹਾਂਜੀ, ਦੂਸਰੀ ਪੂਰੀ ਵੀ ਹੁਣ ਬਣ ਗਈ ਹੈਗੀ ਆ। ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਜਿਹੜੀ ਉਸੇ ਤਰ੍ਹਾਂ ਹੀ ਫੁੱਲੀ ਫੁੱਲੀ ਪੂੜੀ ਬਣੀ ਆ। ਤੇ ਰੱਖ ਦਾਂਗੇ ਆਪਾਂ ਪਲੇਟ ਦੇ ਵਿੱਚ। ਇਸੇ ਤਰ੍ਹਾਂ ਆਪਾਂ ਸਾਰੀਆਂ ਪੂਰੀਆਂ ਬਣਾ ਕੇ ਰੱਖ ਲਾਂਗੇ। ਹਾਂਜੀ, ਆਪਾਂ ਸਾਰੀਆਂ ਪੂਰੀਆਂ ਬਣਾ ਕੇ ਰੈਡੀ ਕਰ ਲਈਆਂ ਤੇ ਬਸ ਆਪਣੀ ਆ ਲਾਸਟ ਵਾਲੀ ਪੂਰੀ ਰਹਿ ਗਈ ਸੀਗੀ, ਇਹ ਵੀ ਆਪਾਂ ਹੁਣ ਫਰਾਈ ਕਰ ਲੈਣੇ ਆ। ਤੇ ਹਲਕਾ ਹਲਕਾ ਆਪਾਂ ਦਬਾਈ ਜਾਵਾਂਗੇ ਤੇ ਪੂਰੀ ਆਪਣੀ ਵਧੀਆ ਫੁੱਲੀ ਜਾਊਗੀ। ਹਲਕੇ ਜਿਹੇ ਹੱਥ ਨਾਲ ਆਪਾਂ ਦਬਾਈ ਜਾਵਾਂਗੇ ਨਾ, ਫਿਰ ਵਧੀਆ ਫੁੱਲਦੀ ਹੈ ਪੂਰੀ। ਤੇ ਹੁਣ ਆਪਾਂ ਪਾਸਾ ਵੀ ਪਲਟ ਦਿੰਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਪੂਰੀ ਫੁੱਲ ਗਈ ਆ ਤੇ ਤੇਲ ਆਪਣਾ ਫੁੱਲ ਗਰਮ ਆ, ਇਸ ਕਰਕੇ ਪੂਰੀਆਂ ਵੀ ਵਧੀਆ ਬਣੀ ਜਾਂਦੀਆਂ ਆ। ਜ਼ਿਆਦਾ ਕੋਈ ਟਾਈਮ ਨਹੀਂ ਲੱਗਦਾ ਪੂਰੀਆਂ ਬਣਾਉਣ ਤੇ। ਆਲੂ ਪਹਿਲਾਂ ਹੀ ਉਬਾਲ ਕੇ ਰੱਖ ਲਓ ਜਦੋਂ ਆਪਾਂ ਪੂਰੀਆਂ ਬਣਾਉਣੀਆਂ ਆ, ਤੇ ਫਟਾਫਟ ਆਟੇ ਨੂੰ ਗੁੰਨ ਕੇ ਤੇ ਨਾਲ ਦੀ ਨਾਲ ਇਸ ਤਰ੍ਹਾਂ ਪੂਰੀਆਂ ਤੁਸੀਂ ਬਣਾ ਸਕਦੇ ਆ। ਪਹਿਲਾਂ ਸਾਰੀਆਂ ਪੂਰੀਆਂ ਵੇਲ ਕੇ ਰੱਖ ਲਓ, ਉਸ ਤੋਂ ਬਾਅਦ ਫਟਾਫਟ ਫਰਾਈ ਕਰ ਲਓ। ਤੇ ਆਪਾਂ ਸਾਰੀਆਂ ਪੂਰੀਆਂ ਬਣਾ ਕੇ ਰੈਡੀ ਕਰ ਲਈਆਂ। ਕਿੰਨੀਆਂ ਵਧੀਆ ਜਿਹੜੀਆਂ ਇਹ ਪੂਰੀਆਂ ਬਣੀਆਂ, ਗਰਮਾ ਗਰਮ ਪੂਰੀਆਂ। ਜੀ, ਹੁਣ ਆਪਾਂ ਪੂਰੀਆਂ ਨੂੰ ਸਰਵ ਕਰਾਂਗੇ। ਹਾਂਜੀ, ਹੁਣ ਆਪਾਂ ਰੱਖ ਦਾਂਗੇ ਪਲੇਟ ਦੇ ਵਿੱਚ ਸਾਰੀਆਂ ਪੂਰੀਆਂ। ਕਿੰਨੀਆਂ ਵਧੀਆ ਜਿਹੜੀਆਂ ਇਹ ਪੂਰੀਆਂ ਬਣ ਕੇ ਤਿਆਰ ਹੋਈਆਂ। ਤੁਸੀਂ ਵੀ ਘਰ ਵਿੱਚ ਇਸ ਤਰੀਕੇ ਨਾਲ ਜ਼ਰੂਰ ਬਣਾਇਓ ਪੂਰੀਆਂ, ਬੜੀਆਂ ਟੇਸਟੀ ਬਣਦੀਆਂ ਹੈਗੀਆਂ, ਫੁੱਲੀਆਂ ਫੁੱਲੀਆਂ ਪੂਰੀਆਂ। ਤੇ ਨਾਲ ਰੱਖ ਦਾਂਗੇ ਆਪਾਂ ਟਮਾਟਰਾਂ ਦੀ ਸੌਸ ਤੇ ਨਾਲ ਰੱਖ ਦਾਂਗੇ ਆਪਾਂ ਪੂੜੀਆਂ ਦੇ ਨਾਲ ਆਪਾਂ ਰੱਖ ਦਾਂਗੇ ਹੁਣ ਦਹੀਂ ਤੇ ਨਾਲ ਰੱਖ ਦਾਂਗੇ ਆਪਾਂ ਟਮਾਟਰਾਂ ਦੀ ਸੌਸ। ਦਹੀਂ ਦੇ ਨਾਲ ਵੀ ਆਪਾਂ ਪੂੜੀਆਂ ਨੂੰ ਸਰਵ ਕਰ ਸਕਦੇ ਹਾਂ, ਸੌਸ ਦੇ ਨਾਲ ਵੀ ਆਪਾਂ ਸਰਵ ਕਰ ਸਕਦੇ ਹਾਂ। ਹਾਂਜੀ, ਹੁਣ ਆਪਾਂ ਇੱਕ ਤੁਹਾਨੂੰ ਪੂੜੀ ਤੋੜ ਕੇ ਦਿਖਾਉਣੇ ਆ, ਕਿੰਨੀਆਂ ਵਧੀਆ ਜਿਹੜੀਆਂ ਇਹ ਪੂੜੀਆਂ ਬਣੀਆਂ। ਤੇ ਜ਼ਰੂਰ ਬਣਾ ਕੇ ਦੇਖੋ ਤੇ ਕਮੈਂਟ ਕਰਕੇ ਵੀ ਤੁਸੀਂ ਜ਼ਰੂਰ ਦੱਸ ਦਿਓ ਵੀ ਅੱਜ ਦੀ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ। ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਨਾਲ ਘੰਟੀ ਵਾਲਾ ਬਟਨ ਵੀ ਦਬਾ ਦਿਓ, ਤਾਂ ਕਿ ਮੇਰੀ ਨਵੀਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਪਹੁੰਚ ਸਕੇ। ਮਿਲਦੇ ਹਾਂ ਕੋਈ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।